ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਲਗਭਗ 11:30 ਵਜੇ, ਠੀਕ ਹੈ ਕਿ ਨਹੀਂ? 11:30 ਵਜੇ ਦਿਨ ਗਿਆ ਚੜ੍ਹ ਆਪਣਾ। ਇੱਧਰ ਦਮਣੀ ਵੀ ਆਇਆ ਬੈਠਾ ਬਈ, ਠੀਕ ਹੈ। ਇਹ ਬਿੱਡਾਂ ਤੇ ਗ੍ਰਾਈਂਡਰ ਚਲਾਉਣ ਨੂੰ ਫਿਰਦਾ, ਇਹਦੇ ਕੋਲ ਬਲੇਡ ਹੈ ਨਹੀਂ ਬਸ, ਤੇ ਨਹੀਂ ਤਾਂ ਹੁਣ ਬਿੱਡ ਹੀ ਵੱਢ ਦਿੰਦਾ। ਇੰਨਾ ਅੱਕਿਆ ਪਿਆ, ਕਹਿੰਦਾ ਤੂੰ ਸੌਨਾ ਵਾਲਾ। ਤੇ ਗ੍ਰਾਈਂਡਰ ਚੱਕ ਕੇ ਲਿਆਂਦਾ ਭੱਜ, ਕਹਿੰਦਾ ਮੈਂ ਬਿੱਡ ਵੱਢੂੰ, ਬਿੱਡ ਵੱਢੂੰ। ਤੇ ਵੇਖਿਆ ਬਲੇਡ ਲਿਆਂਦਾ ਨਹੀਂ ਤੇ ਕੱਲਾ ਆ ਡੋਡੂ ਜਿਹਾ ਘਸਾਇਆ ਤੇ ਇਹਨੇ ਕੁਛ ਨਹੀਂ ਕੀਤਾ, ਇਹਨੇ ਕੱਲੀ ਚਾਦਰੀ ਇਕੱਠੀ ਕੀਤੀ ਹੈ, ਠੀਕ ਹੈ ਕਿ ਨਹੀਂ ਬਾਬੇ? ਇੰਨਾ ਹੀ ਕੰਮ ਹੈ ਸਾਡਾ। ਤੇ ਝੋੜਨਾ ਚੌੜ ਰਹੀ ਬਾਬੇ, ਬਹੁਤ ਟਾਈਮ ਹੋ ਗਿਆ, ਨਿਕਲ ਗਏ ਭੈਣ ਬਿਸਤਰਿਆਂ 'ਚ, ਬਾਹਰ 11:30 ਹੋ ਗਏ। ਬਾਹਰ ਧੁੱਪਾਂ ਧਾਪਾਂ ਦੇਖੋ ਕਿਹੜੇ ਹਿਸਾਬ ਤੇ ਚੜ੍ਹੀਆਂ ਪਈਆਂ। ਕੱਟ ਗਏ ਜੀ ਚਾਬੀਆਂ ਇੱਧਰੋਂ ਹੀ, ਸੁੱਚਾਂ ਵੱਢ ਦੇ ਜੀ ਸਾਰੀਆਂ। ਇੱਕ ਮਿੰਟ ਖੜ੍ਹ ਜਾ, ਪਹਿਲਾਂ ਦਿਖਾਵਾਂ ਮੈਂ। ਪਤਾ ਬਾਹਰਲਾ ਧੁੱਪਾਂ ਵੇਖੋ, ਲਾਈਟ ਵੇਖੋ, ਉਹ ਤਾਂ ਵਾਲੀ ਲਾਈਟ ਵੇਖੋ, ਇਹ ਹਾਲ ਹੈ। ਬੰਦ ਕਰ ਭਾਈ ਓਏ ਮੁੰਡਿਆ, ਹੋ ਗਿਆ ਦੋਵੇਂ ਬੰਦ। ਉਹ ਕਿਹਦੀਆਂ ਰਿਪੋਰਟਾਂ ਤੇ ਬੈਡ ਖੋਲ ਕੇ ਪਹਿਲਾਂ ਉਹ ਵੀ ਕਰਕੇ ਬੰਦ। ਖੁੱਲ ਜਾ ਸਿਮ ਸਿਮ। ਹਾਂਜੀ, ਜਿੰਦਾ ਡਿੱਗ ਪਿਆ ਸੀ ਚਾਬੀਆਂ ਬਾਹਰ ਨਾਲ, ਇਹ ਵੀ ਖੋਲ ਲਏ ਭਾਈ। ਤੇ ਸਰਚੇ ਮਾਰੇ ਬੈਠਾ ਓਏ, ਤੇ ਇਧਰੋਂ ਇਹ ਲਾਈਟ ਵੀ ਕਰ ਦਈਏ ਬੰਦ, ਠੀਕ ਹੈ। ਇੰਨਾ ਹੀ ਕੰਮ ਸੀਗਾ। ਉੱਤੇ ਵਾਹ ਹੋਏ ਪਏ ਆ, ਇੰਨੇ ਇੰਨੇ ਜਿਹੇ ਹੋਏ ਪਏ ਆ ਹੈਂ। It's ਰੋਟੀ ਟਾਈਮ ਮੇਰੇ ਵੀਰੋ, ਤੜਕੇ ਰੋਟੀ ਖਾਵਾਂਗੇ। ਹਾਂਜੀ, ਆ ਮੁੰਡਾ ਵਿਚਾਰੇ ਸਕੂਲੋਂ ਆਇਆ ਨੂੰ ਘਰੋਂ ਕੱਢਤਾ। ਮੈਂ ਕਿਹਾ ਚੱਲ ਤੂੰ ਵੀ ਇੱਥੇ ਹੀ ਖਾ ਲਾ, ਠੀਕ ਹੈ। ਹਾਂਜੀ ਮੇਰੇ ਦੋਸਤੋ, ਚੋਬਰ ਜੀ ਵੀ ਆਏ ਹੋਏ ਨੇ। ਤੇ ਚੱਲ ਫਿਰ ਮੁੰਡਾ ਆਪਾਂ ਰਾਏਕੋ ਛਤਰੀ ਦੇ ਕਬੂਤਰ ਚੱਕ ਲਿਆ ਕੇ, ਕੱਢ ਆਪਣਾ ਮੋਟਰਸਾਈਕਲ ਬਾਹਰ, ਲਾ ਚੋਕ, ਕੱਟ ਚੋਕ ਤੇ ਚੱਲ ਗਏ। ਠੀਕ ਹੈ, ਤੇ ਦੇਖਦੇ ਆ ਫਿਰ ਕੀ ਬਣਦਾ। ਕੱਢ ਲਾ, ਕੱਢ ਲਾ ਬਾਹਰ ਮੋਟਰਸਾਈਕਲ ਆਪਣਾ। ਤਾਂ ਥੋੜੇ ਜਿਹੇ ਬੁਝੇ ਜਿਹੇ ਪਏ ਐ, ਜੀ ਜਿਹਾ ਨਹੀਂ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ ਸਾਡਾ। ਪਹੁੰਚ ਗਏ ਜੀ ਪਿੰਡ ਰਾਏਕੇ ਆਪਣੇ ਮਿੱਤਰ ਝੰਡੀ ਕੋਲੇ। ਇੱਕ ਮਿੰਟ ਪੁੱਛ ਕੇ ਉਹ ਗੇਟ ਖੋਲ ਕੇ। ਆ ਬੈਠਾ ਜੀ ਕਬੂਤਰ ਆਪਣਾ ਘੋੜੇ ਮੂੰਹ ਤੇ ਉਹ ਰਹੀ ਛਤਰੀ ਆਪਣੀ। ਗੇਟ ਕਿਹੜੇ ਪਾਸੇ ਇਹਦਾ ਆ? ਨਾ ਪੁੱਤ ਓਏ, ਇੱਕ ਮਿੰਟ, ਪਹਿਲਾਂ ਛਤਰੀ ਖੋਲ ਲਈਏ ਆਪਾਂ ਆਪਣੀ, ਹਨਾ, ਕਬੂਤਰ ਬਾਅਦ ਚ ਕੱਢ ਲਾਂਗੇ। ਹੈਂ, ਛਤਰੀ ਤੋਂ ਖੱਬੀ ਕਿੱਧਰ ਗਈ? ਕਮਾਲ ਹੋ ਗਈ ਬ੍ਰੋ। ਐ ਪੁੱਤ।
ਲਓ ਜੀ, ਚੱਕਤਾ ਘੋੜੇ ਮੂੰਹ ਆਪਣਾ ਵਾਪਸ, ਠੀਕ ਆ, ਘਰ ਨੂੰ। ਘੋੜੇ ਮੂੰਹ ਦੀ ਵਾਪਸੀ ਹੋ ਗਈ ਆ ਬ్రో, ਠੀਕ ਆ ਕਿ ਨਹੀਂ? ਘੋੜੇ ਮੂੰਹ ਦੀ ਤੇ ਛਤਰੀ ਦੀ। ਤੇ ਹੁਣ ਚੱਲੇ ਆ ਬਾਬੇ ਆਪਾਂ ਅਗਲੇ ਪੈਟਰੋਲ ਪੰਪ ਤੇ, ਠੀਕ ਆ ਕਿ ਨਹੀਂ? ਗਾਹਾਂ ਤੋਂ ਇੱਕ ਤਾਂ ਚੋਬਰ ਵਾਸਤੇ ਬੋਤਲ 'ਚ ਪੈਟਰੋਲ ਪਵਾ ਕੇ ਲਿਆਉਣਾ, ਇੱਕ ਤਾਂ ਘਰੇ ਆ ਕੇ ਪੀਵਾਂਗੇ, ਆਥਣੇ ਵੇਲੇ ਦੋ ਦੋ ਪੈਗ ਪੈਟਰੋਲ ਦੇ ਲਾਇਆ ਕਰਾਂਗੇ। ਤੇ ਨਾਲੇ ਆਪਣੇ ਵਾਲੇ ਮੋਟਰਸਾਈਕਲ 'ਚ ਵੀ ਘੱਟ ਹੀ ਹੋਣਾ ਹਨਾ, ਤੇ ਉਹਦੇ 'ਚ ਵੀ ਮੰਨ ਕੇ ਚਲੋ ਪਵਾ ਲਿਆਵਾਂਗੇ ਆਪਾਂ ਚੱਲ ਕੇ, ਠੀਕ ਹੈ ਕਿ ਨਹੀਂ? ਤੇ ਨਾਲ ਨਾਲ ਆਪਣਾ ਜੀ ਛਤਰੀ ਐਂਡ ਕਬੂਤਰ, ਠੀਕ ਹੈ ਜੀ। ਤੇ ਬੱਚਿਆਂ ਨੂੰ ਛੁੱਟੀ ਹੋਈ ਹੈ ਜੀ, ਨਾਲੇ ਬੱਚੇ ਵੇਖਾਂਗੇ, ਬੱਚੇ ਮਣ ਕੇ ਸੱਚੇ ਪੇਪਰ ਕਰਕੇ ਘਰੇ ਆਉਂਦੇ ਆ। ਹਾਂਜੀ, ਆ ਗਏ ਘਰੇ। ਤੇ ਮੁੰਡਾ ਚੱਕ ਛਤਰੀ ਤੇ ਚੱਕ ਆਪਣੀ ਤੇਲ ਵਾਲੀ ਬੋਟਲ, ਠੀਕ ਹੈ ਕਿ ਨਹੀਂ? ਲਿਆਂਦਾ ਘੋੜੇ ਮੂੰਹ ਨੂੰ ਆਪਣੇ ਸੈਨੀਟਾਈਜ਼ਿੰਗ ਬੋਤਲ ਵੀ ਚੱਕ ਕੇ ਲਿਆਇਓ। ਹਾਂ, ਇਹ ਵੀ ਆਪਣਾ ਹੀ ਆ ਬੱਚਾ ਵਿਚਾਰਾ, ਇਹਨੂੰ ਨਾ ਜਿੰਦੇ ਲਾ ਗਏ ਯਾਰ ਘਰ ਦੇ, ਤੇ ਘਰੋਂ ਬੇਦਖਲ ਕਰ ਗਏ, ਤੇ ਤਾਂ ਹੀ ਵਿਚਾਰੇ ਨੂੰ ਰੋਟੀ ਰਾਟੀ ਉਧਰ ਖਵਾਈ ਮੈਂ ਤਾਂ। ਜਾ ਮੁੰਡਾ ਭੱਜ ਕੇ ਐਂ ਕਰ, ਸਾਹਮਣੇ ਕਮਰਾ ਖੋਲ ਭੱਜ ਕੇ ਜਾ ਕੇ, ਤੇ ਇੱਕ ਬੋਤਲ ਪਈ ਹੋਊਗੀ ਸਾਹਮਣੇ ਕਮਰਾ ਜਿਹੜਾ ਜੜਿਆ ਪਿਆ, ਉਹਦੇ ਇੱਕ ਬੋਤਲ ਪਈ ਆ, ਉਹਦੇ ਤੇ ਫੁਹਾਰਾ ਲੱਗਿਆ, ਉਹ ਸਾਹਮਣੇ ਪਈ ਦਿਸੀ ਜਾਂਦੀ ਹੈ। ਹਾਂ ਹਾਂ, ਉਹ ਚੱਕ ਕੇ ਲਿਆ, ਠੀਕ ਹੈ। ਇਹਨੂੰ ਸੈਨੀਟਾਈਜ਼ ਕਰਕੇ ਕਬੂਤਰ ਨੂੰ ਆਪਣੇ ਨੂੰ, ਆ ਦੇਖੀ ਪਤਾ ਲੱਗ ਗਿਆ, ਆ ਗਿਆ ਘਰੇ ਓਏ। ਆ ਗਿਆ ਘਰੇ ਮੇਰਾ ਸ਼ੇਰ। ਤੇ ਓਕੇ ਹੋ ਗਈ ਰਿਪੋਰਟ, ਦੂਜੇ ਪਾਸੇ ਕਰੋ ਜੀ। ਓਕੇ ਹੋ ਗਈ ਰਿਪੋਰਟ, ਠੀਕ ਆ। ਇਹ ਕਬੂਤਰ ਦੇ ਮਾਰ ਦੇ। ਓਕੇ ਹੋ ਗਈ ਰਿਪੋਰਟ, ਠੀਕ ਆ। ਬਸ ਅੱਖਾਂ 'ਚ ਨਾ ਪੈ ਜੇ ਮੇਰੇ ਸ਼ੇਰ ਦੇ, ਹੋਰ ਤਾਂ ਕੋਈ ਗੱਲ ਨਹੀਂ। ਆਇਓ। ਘੋੜੇ ਮੂੰਹੇ ਦੀ ਉਹਦੇ ਨੂੰ ਵਿਦਾਈ ਤਾਂ ਕਰਤੀ ਸੀ, ਘਰੇ ਲਿਆਂਦਾ ਹੁਣ ਇਹਨੂੰ, ਹੈਂ। ਵਿਆਹ ਤੀ ਸੀ ਕੰਜਰ ਦਾ ਕਹਿੰਦਾ ਕੋਈ ਨੂੰ, ਹਨਾ। ਤੇ ਚੱਲ ਇਹ ਸ਼ੇਰਾ ਛੱਡਤਾ ਖੁੱਡੇ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ, ਸੈਨੀਟਾਈਜ਼ ਕਰਕੇ ਛੱਡਤਾ। ਛਤਰੀ ਵੀ ਸੈਨੀਟਾਈਜ਼ ਕਰਤੀ ਬਾਬੇ। ਉਹ ਛਤਰੀ ਤੇ ਨਾ ਹੋਰ ਤਾਂ ਸਾਰਾ ਕੁਝ ਪੂਰਾ ਉਹਦੇ ਅੱਖ ਨੂੰ, ਛਤਰੀ ਦੀ ਕੱਲੀ ਸੁੱਬੀ ਖੁੱਲ ਗਈ ਯਾਰ ਉੱਥੇ, ਹੈਂ। ਉਹ ਆਪਦੇ ਕਿਸੇ ਕੰਮ ਕੁੰਮ ਨੂੰ ਖੋਲੀ ਹੋਣੀ ਆ ਹਨਾ, ਤੇ ਆਪਾਂ ਨੂੰ ਖੱਬੀ ਇਹਦੇ ਨਵੀਂ ਕੱਸਣੀ ਪਈ ਜਾਂਦੀ ਹੈ ਨਾਲ ਦੀ ਨਾਲ। ਆਪਣੇ ਕੋਲ ਸਟਾਕ ਬਹੁਤ ਆ ਖੱਬੀਆਂ ਦਾ, ਛਤਰੀਆਂ ਦਾ, ਸਾਰੇ ਕਾਹੇ ਦਾ। ਨਾਲ ਦੀ ਨਾਲ ਆਪਾਂ ਨਵੀਂ ਖੱਬੀ ਕੱਸ ਦਿੰਦੇ, ਕਿਹੜੀ ਗੱਲ ਹੈ। ਤੇ ਬਸ ਛਤਰੀ ਤੇ ਕੱਸ ਕੇ ਖੱਬੀ, ਫਿਰ ਦੇਖਦੇ ਕੀ ਬਣਦਾ। ਤੇ ਇੱਧਰ ਜਿੰਨਾ ਫਾਲਤੂ ਸਮਾਨ ਪਿਆ ਸੀਗਾ ਸਾਰਾ, ਮੈਂ ਇਹਨਾਂ ਨੂੰ ਅੱਗ ਲਾਈ ਜਾਂਦੇ ਸੀ ਉਹਨੇ, ਠੀਕ ਆ। ਆਹ ਕੱਢੇ ਸੀ ਆਪਾਂ ਉਹਨਾਂ ਚੋਂ, ਜਿਹੜੇ ਨੈਸਟ ਕਬੂਤਰਾਂ ਵਾਲੇ ਨੈਸਟ ਬਾਕਸ ਸੀ, ਉਹਨਾਂ ਚੋਂ ਫਾਲਤੂ ਗਲਾਸ, ਕੌਲੀਆਂ, ਡਿਸਪੋਜ਼ਲ ਵਗੈਰਾ ਸਭ ਚੱਕ ਚੱਕ ਕੇ ਮਚਾਉਣੇ ਅੱਗ ਇਹਨਾਂ ਦੇ ਇੱਥੇ। ਬਿਠਾਉਣੇ ਤਾਂ ਸੀਗੇ ਕਬੂਤਰ ਬਾਹਰ। ਉਹ ਤੇ ਛਤਰੀ ਵੀ ਮੈਂ ਕਰ ਲਈ ਸੀਗੀ ਸੈੱਟ ਵੈਟ ਉੱਥੇ ਹਨਾ, ਤੇ ਇੱਕ ਛਤਰੀ ਦੂਜੀ ਵੀ ਲਾਉਣ ਦੀ ਰਹੀ, ਪਰ ਮੈਂ ਜੀ ਜਿਹਾ ਨਹੀਂ ਕੀਤਾ ਯਾਰ। ਛੱਡੋ ਬਸ ਯਾਰ, ਨਹੀਂ ਕੱਢਦੇ ਕੁੱਢਦੇ ਕਬੂਤਰ। ਉਧਰ ਗੋਸ਼ ਆ ਗਿਆ ਰੰਗ ਵਾਲੀਆਂ ਬੋਤਲਾਂ ਲੈ ਕੇ। ਆ ਫੜ ਮੁੰਡਿਆ, ਇਹ ਰੰਗ ਦੇ ਦਈਏ ਪਾ ਕੇ ਆਪਾਂ। ਲਓ ਜੀ, ਕਰਤਾ ਜੀ ਵੇਸਟ ਕੰਮ। ਇਹ ਚ ਸੀਗਾ ਕੈਮਰਾ ਪ੍ਰੋਟੈਕਟਰ, ਇਹਨੂੰ ਪੁੱਤ ਉੱਤੇ ਰੱਖ ਦੇ ਹੌਲੀ ਕੁ ਦਿਨ, ਐ ਨਹੀਂ ਐ ਉੱਡ ਜੂਗਾ ਇਹ। ਮਚਾਤਾ ਗੰਦ ਪਿੱਲ।
ਪੂਰੀ ਰਾਇ ਸੀ ਅੱਜ ਕਬੂਤਰ ਕੱਢਾਂਗੇ ਬੱਚੇ, ਮਤਲਬ ਕਬੂਤਰ ਨਹੀਂ, ਜਿਹੜੇ ਨਵੇਂ ਬੱਚੇ ਚਾਰ ਲਵਾਉਣੇ ਸਿਰਫ ਉਹ ਕੱਢਣ ਦੀ ਰਾਇ ਸੀ ਵੀ ਕੱਢਾਂਗੇ, ਲਵਾਵਾਂਗੇ, ਬਟ ਨਹੀਂ, ਨੋ, ਨਹੀਂ ਲਵਾਉਂਦੇ, ਜੀ ਨਹੀਂ ਕਰਦਾ। ਪਤੰਗ ਪਤੰਗ ਚੜਾ ਲੈਨੇ ਆ ਜਾਂ ਤਾਂ ਫਿਰ ਯਾਰ, ਹਨਾ, ਪਤੰਗ ਚੜਾ ਲੈਨੇ ਆ, ਕੁਝ ਹੋਰ ਕਰ ਲੈਨੇ ਆ, ਮਾੜਾ ਮੋਟਾ ਵਾਲ ਕਟਾ ਲੈਨੇ ਆ ਯਾਰ ਬਾਬੇ ਓਏ, ਮੂੰਹ ਸਿਰ ਜਵਾ ਪੜਾ ਹੋਇਆ ਪਿਆ ਨਾ। ਮਾਊਂਟਨ ਡਿਊ ਜੀ, ਡਰ ਕੀ ਮਾਂ ਕੀ, ਹਾਂਜੀ। ਤੇ ਇੱਧਰ ਗਲਾਸ ਹੋ ਗਿਆ ਸਾਡਾ ਪੈਂਚਰ, ਗਲਾਸ ਦੇ ਪੈਂਚਰ ਲਾਇਆ ਵੇਖੋ ਤੁਹਾਡੇ ਸਾਹਮਣੇ। ਇੱਥੋਂ ਲੀਕ ਮਾਰ ਗਿਆ, ਇਹਦੇ ਪੈਂਚਰ ਲਾਉਣਾ ਪਿਆ। ਆ ਵਿਚਾਰਾ ਸਾਡਾ ਬੇਦਖਲ ਮੁੰਡਾ ਘਰੋਂ ਹਨਾ, ਇਹਨੂੰ ਵਿਚਾਰੇ ਨੂੰ ਮਾਊਂਟਨ ਡਿਊ ਪਿਆਈ ਨਾ, ਮੈਂ ਕੋਈ ਨਾ, ਨਾ ਬੰਦਾ ਰਿਸਕ ਸੇ। ਅਮਨ ਕੋਲੇ ਗਿਆ ਸੀ ਮੈਂ ਹੇਅਰ ਕੱਟ ਕਰਾਉਣ ਹਨਾ, ਉਹਦੇ ਕੋਲ ਦੋ ਤਿੰਨ ਬੰਦੇ ਬੈਠੇ, ਮੈਂ ਕਿਹਾ ਬਾਅਦ ਚ ਆ ਜਾਊਗਾ, ਓਨੇ ਮੈਂ ਘਰੇ ਮੁੜ ਆਇਆ, ਕਬੂਤਰ ਕਬੂਤਰ ਕੱਢੇ ਹੀ ਨਹੀਂ। ਤੇ ਕੋਠੀ ਤੇ ਚੱਲਦੇ ਆ ਪਤੰਗਾਂ ਦੇ ਟੋਣੇ ਟਾਣੇ ਪਾਉਣੇ ਆ ਤਾਂ ਚੱਲ ਕੇ, ਠੀਕ ਹੈ, ਪਤੰਗ ਚੜਾਉਣੇ ਆ। ਆ ਗਏ ਜੀ ਉੱਤੇ, ਮਸਾਂ ਚੜ੍ਹੇ ਆ ਤਾਂ ਨੈਣਾ ਦੇਵੀ ਜਿੰਨੀ ਵਾਟ ਹੀ ਬਣ ਗਈ। ਤੇ ਅੱਜ ਤੁਹਾਨੂੰ ਘਲੌਟੇ ਦੇ ਕਬੂਤਰਾਂ ਸ਼ੌਂਕ ਕਰਾਈਏ, ਗੋਸ਼ੇ ਦੇ ਕਬੂਤਰਾਂ ਦਾ ਸ਼ੌਂਕ ਲਓ, ਮਾਰੋ ਨਿਗਾਹ, ਵੇਖੋ ਕਿੱਡੀ ਉੱਚੀ ਛਤਰੀ ਲਾ ਕੇ ਰੱਖਦਾ ਇਹ, ਹੈਂ। ਲੈ ਵੇਖੋ, ਕੋਲੀ ਕੋਠੇ ਤੋਂ ਇੰਨੀ ਉੱਚੀ ਹੈ। ਕਾਰਨ ਕੀ ਹੈ? ਵੀ ਇਹਨੂੰ ਐਂ ਵੀ ਮੇਰੀ ਛਤਰੀ ਨਾ ਦਿਸੇ ਕਿਸੇ ਨੂੰ, ਹੈਂ। ਇਹਨੂੰ ਐਂ ਮੈਨੂੰ ਇਹ ਰਿਸ਼ਤਾ ਲੋਕ ਪਾਣੀ ਵੀ ਨਾ ਮਾਰ ਦੇਣ। ਇਹਦੇ ਮਨ ਚ ਆਹ ਵਹਿਮ ਹੈ। ਰਿਸ਼ਤਾ ਰੁਸ਼ਤਾ ਨਹੀਂ ਹੁੰਦਾ ਬੱਲੀ। ਪਤੰਗ ਪਿਆ ਆਪਣਾ, ਪਤੰਗ ਵੀ ਪਿਆ ਉਵੇਂ ਹੀ, ਗੱਟੂ ਵੀ ਪਿਆ ਆਪਣਾ। ਹਾਂਜੀ, ਪਤੰਗ ਤਾਂ ਚੜ੍ਹ ਗਿਆ ਜੀ, ਪਰ ਸਕੂਨ ਹਜੇ ਵੀ ਨਹੀਂ ਗਾ, ਠੀਕ ਹੈ ਕਿ ਨਹੀਂ? ਇਹ ਵੇਖ ਨੂੰ ਹਨਾ, ਲੇਕਿਨ ਪਹਿਲਾਂ ਪੈਸਾ ਨਹੀਂ ਹੁੰਦਾ ਸੀਗਾ, ਉਦੋਂ ਸਕੂਨ ਬਹੁਤ ਸੀ ਜ਼ਿੰਦਗੀ 'ਚ। ਹੁਣ ਪੈਸਾ ਬਹੁਤ ਕਮਾ ਲਿਆ, ਹੁਣ ਸਕੂਨ ਨਹੀਂ ਰਿਹਾ ਉਹ, ਹੈਂ। ਸੱਚੀ ਗੱਲ ਹੈ, ਸੀ ਤਾਂ ਇੱਕ ਨੂੰ ਡਾਇਲੋਗ ਹੀ ਇਹ, ਪਰ ਸੱਚੀ ਗੱਲ ਹੈ, ਹੁਣ ਜੀ ਨਹੀਂ ਲੱਗ ਰਿਹਾ ਯਾਰ। ਮੈਨੂੰ ਐਂ ਸੀ ਯਾਰ ਪਤੰਗ ਚੜਾ ਲੈਂਦੇ ਆ ਹਨਾ, ਲੈ ਪਤੰਗ ਵੀ ਚੜ੍ਹੀ ਜਾਂਦਾ, ਲੈ ਡੋਰ ਛੱਡੀ ਜਾਂਦੇ, ਛੱਡੀ ਜਾਂਦੇ, ਲੈ ਇੱਥੋਂ ਐਂ ਕਰਕੇ ਜੇ ਤੁਸੀਂ ਕਹੋਗੇ ਤਾਂ ਆਪਾਂ ਇੱਥੋਂ ਕੱਟ ਕੇ ਐਂ ਵੀ ਛੱਡ ਦਾਂਗੇ ਉਹਨੂੰ, ਇਹ ਵੀ ਮੈਨੂੰ ਕੋਈ ਦੁੱਖ ਨਹੀਂ ਗਾ। ਉਹ ਮੈਨੂੰ ਐਂ ਮੇਰਾ ਮਨ ਲੱਗ ਜੇ ਕਿਵੇਂ ਨਾ ਕਿਵੇਂ, ਕਿੱਥੇ ਤਾਂ ਲੱਗੇ। ਆਹ ਕੰਮ ਹੋਇਆ ਪਿਆ ਨਾ, ਪਤੰਗ ਤਾਂ ਬਹੁਤ ਉੱਚੀ ਚੜ੍ਹ ਗਿਆ। ਇਹ ਤੋਂ ਪਹਿਲਾਂ ਇੱਕ ਪਾੜ ਕੇ ਵੀ ਸਿੱਟਤਾ, ਠੀਕ ਹੈ ਕਿ ਨਹੀਂ? ਆ ਦੇਖੋ ਤਾਂ ਐਂ ਜਾਂਦਾ, ਵੇਖ ਜਾਂਦਾ, ਵੇਖੋ ਜਾਂਦਾ, ਵੇਖੋ ਜਾਂਦਾ, ਵੇਖੋ, ਵੇਖੋ ਮੂਹਰੀ ਬਣਦੀ ਲੈ। ਲਓ। ਆਏਂ ਨਹੀਂ ਪਤਾ ਬੰਨ੍ਹੀ ਸੀ ਡੋਰ ਕਿ ਨਹੀਂ ਬੰਨ੍ਹੀ ਸੀ ਦੂਜੀ ਨਾਲ। ਲੈ ਦੇਖੋ, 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 ਦੇਖੋ।
ਫਿਰ ਗਿਆ ਲੱਗਿਆ।
ਦੇਖੋ, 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 ਦੇਖੋ। ਇਧਰ ਆ ਪਤੰਗ ਆ ਸਾਡਾ ਪਾੜ ਗਿਆ। ਇਹਦਾ ਟੋਣਾ ਪਾਲਿਆ ਬੜਾ ਨੀਵਾਂ ਤੇ ਹਵਾ ਚੱਲੀ ਜਾਂਦੀ ਸੀਗੀ ਜ਼ਿਆਦੇ, ਠੀਕ ਹੈ ਕਿ ਨਹੀਂ? ਇਹ ਇੱਥੋਂ ਜ਼ਖਮੀ ਹੋ ਗਿਆ। ਜ਼ਿਆਦਾ ਹਵਾ ਚੱਲੀ ਸੀ, ਟੋਣਾ ਅੱਧ ਚ ਕਰਕੇ ਪਾਲਿਆ ਐਂ ਕਰਕੇ ਅਸੀਂ, ਠੀਕ ਹੈ ਕਿ ਨਹੀਂ? ਤੇ ਇਹ ਵੀ ਚਲੋ ਕੋਈ ਗੱਲ ਨਹੀਂ, ਫੱਟੜ ਹੋ ਗਿਆ। ਇੱਕ ਪਤੰਗ ਰਹਿ ਗਿਆ ਆਪਣੇ ਕੋਲੇ ਬਸ ਆਹ। ਇੱਕੋ ਚੜਾਈ ਜਾਂਦਾ ਟੇਕਪ੍ਰੀਤ। ਖੜ ਗਿਆ ਟੇਕਪ੍ਰੀਤ, ਹੋ ਗਿਆ ਸਟੇਬਲ ਇੱਕ ਥਾਂ ਤੇ? ਹੈਂ?
ਸਟੇਬਲ ਆ।
ਹੋ ਰਿਹਾ ਪਤੰਗ ਆ ਖੜਾ। ਹਾਂ, ਹੁਣ ਦਿਸ ਗਿਆ। ਝਾਲਰਾਂ ਝੂਲਰਾਂ ਪੱਟ ਦੀਆਂ, ਬਹੁਤ ਨਾ ਪੈਸੇ ਦਿੱਤੇ ਮੈਂ। ਆ ਸਿੱਟੀਆਂ ਇੱਥੇ ਫਿਰਦਾ ਰੁਲਦੀਆਂ। ਕਿੱਧਰ ਗਈਆਂ ਓਏ? ਪਤਾ ਨਹੀਂ ਕਿੱਧਰ ਗਈਆਂ। ਛੱਡ ਕੇ ਸਾਰੀ ਡੋਰ ਛੱਡ ਗਿਆ। ਲਓ ਜੀ, ਉਧਰ ਉਹ ਡੋਰ ਛੱਡਤੀ ਸਾਰੀ। ਛੱਡਾਂਗੇ ਆ ਵੀ, ਆਪਾਂ ਹਟਦੇ ਨਹੀਂਗੇ। ਪਰ ਫਿਰ ਵੀ ਪਤੰਗ ਤਾਂ ਬਹੁਤ ਦੂਰ ਜਾ ਵੜਿਆ ਯਾਰ। ਪਤੰਗ ਤਾਂ ਦਿਸਣੋਂ ਹੀ ਹਟ ਗਿਆ। ਦੇਖੋ, ਮਾੜਾ ਮਾੜਾ ਦਿਖ ਰਿਹਾ।
ਜ਼ੂਮ ਕਰ ਦੱਸੂਗਾ, ਤੁਹਾਨੂੰ ਦਿਖਣਾ ਵੀ ਨਹੀਂਗਾ। ਹੁਣ ਇੱਥੇ ਡੋਰ ਨਾਲ ਡੋਰ ਪੜਾ ਕੇ ਵੇਖੀ, ਐਂ ਕਰ ਕਰਕੇ, ਐਂ ਕਰਕੇ ਤੋੜ ਦੇ। ਹਾਂਜੀ ਮੇਰੇ ਦੋਸਤੋ, ਪਤੰਗ ਚੜ੍ਹੀ ਜਾਂਦਾ ਜੀ, ਬੈਠੇ ਆ ਇੱਧਰ ਥੱਲੇ ਹੋਏ। ਤੇ ਤਾਂ ਘਾਊ ਮਾਊ ਜਿਹਾ ਹੋਈ ਜਾਂਦਾ ਯਾਰ, ਸੱਚੀ ਐ ਤਾਂ ਚੌੜ ਨਾ ਚੌੜ ਰਹੀ ਮੁੰਡਿਆ। ਪਤੰਗ ਆਪਣਾ ਹੋ ਰਿਹਾ ਚੜ੍ਹੀ ਜਾਂਦਾ ਉੱਥੇ ਬਸ, ਠੀਕ ਹੈ ਕਿ ਨਹੀਂ? ਯਾਰ ਦੀਂਹਦਾ ਨਹੀਂ ਹੈ ਨਾ। ਡੋਰ ਆ ਪਈ ਇੱਧਰ, ਡੋਰ ਆ ਰਹੀ, ਪਤੰਗ ਹੋ ਰਿਹਾ। ਪਤਾ ਨਹੀਂ ਯਾਰ, ਆਪੇ ਦੇਖ ਦੂ ਕੋਲ, ਮੈਨੂੰ ਨਹੀਂ ਪਤਾ। ਬੰਨ੍ਹ ਰੱਖਿਆ ਆਪਾਂ ਤਾਂ ਇੱਕ ਥਾਂ ਤੇ। ਉਹ ਦੇਖੋ ਡੋਰ ਧਰੀ ਪਏ ਆ, ਉਹ ਦੇਖੋ, ਉਹ ਜਾਂਦੀ ਡੋਰ। ਹਾਂ, ਹਾਂ, ਇੱਥੇ ਆ ਗਿਆ, ਇੱਥੇ ਆ ਗਿਆ, ਹੋ ਰਿਹਾ, ਹੋ ਰਿਹਾ, ਹੋ ਰਿਹਾ। ਆਪਾਂ ਇੱਧਰ ਹੋਏ ਬੈਠੇ ਆ ਜੀ, ਦਿਖਾਓ ਮਾੜਾ ਜਿਹਾ, ਖੂੰਜੇ ਲੱਗੇ ਪਏ ਆ। ਟਾਕੀ ਤਾਂ ਖੈਰ ਕਰੇ, ਮੇਰਾ ਜੀ ਨਹੀਂ ਹੁੰਦਾ। ਛਾਲ ਮਾਰੂੰਗਾ ਥੱਲੇ, ਮੈਂ ਤਾਂ ਜਾਣਾ ਬਈ। ਮੈਂ ਛਾਲ ਮਾਰਦਾ, ਦੇਖ ਮੈਂ ਕਿਵੇਂ ਮੈਂ ਛੱਡ ਦੇ ਛਾਲ, ਗਲ ਪਰ ਸ਼ੀਰੀ ਬੈਕ ਹੋ। ਸੱਚੀ ਯਾਰ, ਕੀ ਕਰ ਗਏ? ਨਾਲ ਪੇਚੇ ਪਾਉਣੇ ਆ। ਹੋ ਫਿਰਦਾ ਪਤੰਗ। ਉਹ ਬਸ ਥੋੜ੍ਹੀ ਡੋਰ ਹੈ ਜਵਾਕਾਂ ਕੋਲ, ਉਹਨਾਂ ਕੋਲੇ। ਤੇ ਪਰ ਪੇਚੇ ਪਾਉਣ ਦੀ ਪੂਰੀ ਅੱਗ ਉਹਨਾਂ ਨੂੰ, ਠੀਕ ਹੈ। ਜਾਂ ਤਾਂ ਆਪਾਂ ਆਪਣਾ ਕਟਵਾ ਲਾਂਗੇ ਤੇ ਜਾਂ ਫਿਰ ਇੱਕ ਪਾਸਾ ਕਰ ਦਾਂਗੇ। ਉਹਨਾਂ ਦਾ ਪਤੰਗ ਹੋ ਚੜ੍ਹੀ ਜਾਂਦਾ, ਆਪਣਾ ਪਤੰਗ ਹੋ ਚੜ੍ਹੀ ਜਾਂਦਾ, ਠੀਕ ਹੈ ਕਿ ਨਹੀਂ? ਤੇ ਗੱਟੂ ਹੋਰ ਡੋਰ ਐਡ ਕਰਦੇ ਆ, ਡੋਰ ਘੱਟ ਹੈ, ਡੋਰ ਨਾਲ ਜੋੜ ਕੇ ਹੋਰ ਫਿਰ ਦੱਸਦੇ ਆ ਕੀ ਬਣਦਾ। ਕੀ ਯਾਰ ਬਾਬਿਓ, ਉਹ ਪਹਿਲਾਂ ਵਾਲਾ ਪਤੰਗ ਤਾਂ ਆਪਣਾ ਚਲੋ ਗਿਆ ਗਿਆ ਹਨਾ, ਠੀਕ ਹੈ।
ਨਾਲ ਦਿਲ ਗਿਆ।
ਹਾਂ, ਉਹਦੀ ਹਿਸਟਰੀ ਤੁਹਾਨੂੰ ਬਾਅਦ ਚ ਦੱਸਾਂਗੇ ਅਸੀਂ ਕੀ ਹੋਇਆ। ਤੇ ਆ ਉੱਡਿਆ ਵੀ ਨਹੀਂ ਹਜੇ, ਜਮਾਂ ਨਵੇਂ ਦੇ ਟੋਣਾ ਪਾਇਆ ਸੀ, ਜਮਾਂ ਨਵਾਂ। ਇਹ ਯਾਰ ਹਵਾ ਬਾਹਲੀ ਹੈ, ਠੀਕ ਹੈ। ਮੇਰਾ ਧਿਆਨ ਜਦੋਂ ਭੜਕਿਆ ਤਾਂ ਨਾ ਮਾੜਾ ਜਿਹਾ ਡਾਊਨ ਲੱਗੇ ਦਾ, ਤੇ ਜੇ ਐਂ ਵੱਜਣੇ ਐਂ ਨਾਲ ਦੇ ਖਰਾਬ ਇਹ। ਸਾਰੇ ਪਤੰਗ ਵਿਅਰਥ ਗਏ ਆਪਣੇ। ਚਲੋ ਕੋਈ ਨਾ, ਨਵੇਂ ਲਿਆਵਾਂਗੇ। ਸ਼ੇਰਾ ਲਾ ਓਏ, ਇਹਨੂੰ ਰੱਖ ਦੇ ਕੱਟ ਕੇ ਡੋਰ ਇੱਥੋਂ ਇਹਦੀ। ਇਹ ਵੀ ਹੈ ਨਹੀਂ ਕੰਮ ਦਾ, ਇੱਥੋਂ ਕੱਟ ਦੇ ਮੂੰਹ ਨਾਲ। ਨਵੇਂ ਲਿਆਵਾਂਗੇ ਕੋਈ ਨਹੀਂ ਦੁਕਾਨ ਤੋਂ ਆਪਾਂ, ਕਿਉਂ ਟੈਨਸ਼ਨ ਲੈਤੀ ਹੈ। ਡੋਰ ਵੀ ਇਕੱਠੀ ਕਰ ਲਗੇ, ਠੀਕ ਹੈ ਕਿ ਨਹੀਂ? ਹੈਂ? ਹਾਂ, ਕੱਟ ਦੇ, ਕੋਈ ਗੱਲ ਨਹੀਂ। ਹਾਂਜੀ, ਖੁੱਲ੍ਹੇ ਦਿਲ ਨਾਲ ਕੱਟ ਦੇ ਜੀ। ਓਕੇ ਓਕੇ ਰਿਪੋਰਟ ਆ। ਚੱਲਦੇ ਆ ਥੱਲੇ ਬਾਬਿਓ। ਹੈਂ, ਪਹਿਲਾਂ ਵਾਲੇ ਪਤੰਗ ਦਾ ਹਿਸਟਰੀ ਤੁਹਾਨੂੰ ਕੀ ਦੱਸਣੀ ਅਸੀਂ। ਹਉ ਪਤੰਗ ਨੇ ਸਾਡਾ ਪਤੰਗ ਕੱਟਤਾ। ਉਹ ਦੀ ਗੱਲ ਆ ਨਾ। ਉਹ ਯਾਰ ਨਾ ਡੋਰਾਂ ਦੂਜੀਆਂ, ਤੈਨੂੰ ਸਹੀ ਦੱਸਾਂ ਨਾ, ਚੱਕਰ ਕੀ ਆ ਬਾਬੇ, ਲੋਕਾਂ ਕੋਲੇ ਦੂਜਾ ਡੋਰਾਂ। ਉਹ ਕਬੂਤਰ ਕਿਤੇ ਫਿਰਦਾ ਓਏ? ਉਹ ਹਾਈ ਕਰੀ ਜਾਂਦਾ ਸ਼ੇਰਾ, ਉਹਨੂੰ ਚੱਕ ਪਹਿਲਾਂ ਤਾਂ। ਤੇ ਲੋਕਾਂ ਕੋਲ ਹੈਗਾ ਡੋਰਾਂ ਦੂਜੀਆਂ, ਠੀਕ ਹੈ ਕਿ ਨਹੀਂ? ਉਹ ਆਪਣੀਆਂ ਜਿਹੜੀਆਂ ਬੈਨ ਹੈ, ਉਹ ਵਾਲੀਆਂ ਡੋਰਾਂ ਲੋਕਾਂ ਕੋਲੇ। ਮੋਨੋ ਕਾਈਟ ਹੋ ਗਈ, ਦੂਜੀਆਂ ਹੋ ਗਈਆਂ ਹਨਾ, ਉਹ ਡੋਰਾਂ ਤੇ ਆਹ ਡੋਰਾਂ ਦਾ ਫਰਕ ਬੜਾ, ਦਿਨ ਰਾਤ ਦਾ ਫਰਕ ਹੈ, ਤਾਂ ਕਰਕੇ। ਤੇ ਉਹ ਮੰਗਾਈ ਹੋਈ ਹੈ ਯਾਰ ਮੈਂ ਜਗਸੀਰ ਮਿੱਤਰ ਤੋਂ, ਕਾਲ ਚ ਤੋਂ, ਹਜੇ ਤੱਕ ਤਾਂ ਫੜਾ ਕੇ ਨਹੀਂ ਉਹਨੂੰ ਕਿਹਾ, ਮੈਂ ਵੀ ਸਾਨੂੰ ਵੀ ਦੇ ਕੇ ਜਾ। ਇੱਥੋਂ ਮਿਲਦੀ ਨਹੀਂ ਮਿਲਦੀ, ਡੱਬ ਡੁੱਬ ਵਾਲੇ ਸ਼ਹਿਰੋਂ ਮਿਲੂਗੀ ਕਿਤੋਂ, ਬੈਨ ਆ ਹਨਾ, ਉਹ ਵੀ ਲੁਕੋ ਕੇ ਦਿੰਦੇ ਆ ਉਹ ਚੀਜ਼ਾਂ। ਤੇ ਫੇਰ ਪੇਚੇ ਪਾਉਣ ਦਾ ਸਵਾਦ ਆਊਗਾ, ਠੀਕ ਆ। ਫੇਰ ਬਾਬੇ ਉਹ ਫੇਰ ਮੈਚ ਚੱਲੂਗਾ। ਹੁਣ ਫੇਅਰਲੈਸ ਮੈਚ ਚੱਲ ਰਿਹਾ ਇਹ ਜਮਾਂ। ਕਰ ਸ਼ੇਰਾ ਇਕੱਠੀ ਇਹਨੂੰ। ਤੇ ਅੱਜ ਵਾਸਤੇ ਇੰਨਾ ਹੀ, ਠੀਕ ਆ। ਦੋ ਪਾੜ ਤੇ ਇੱਕ ਕਟਵਾ ਲਿਆ ਤੇ ਚੱਲ ਗਏ ਥੱਲੇ ਆਪਾਂ, ਠੀਕ ਹੈ ਕਿ ਨਹੀਂ? ਚੱਲੀਏ ਜੀ।
ਚਲੋ ਜੀ।
ਹਾਂਜੀ ਬਾਬਿਓ, ਤੇ ਫੇਰ ਚੱਲੇ ਆ ਜੀ ਵਾਲ ਕਟਾਉਣ। ਆ ਗਏ ਪਤੰਗ ਪਤੰਗ ਚੜਾ ਕੇ ਥੱਲੇ। ਹਾਂਜੀ ਮੇਰੇ ਵੀਰੋ, ਆ ਗਏ ਜੀ।
ਦਮਣੀ ਪਿੱਛੇ ਪਤਾ ਨਹੀਂ ਕਹਿੰਦਾ ਡਾੜ ਜਾ ਪਾਈ ਜਾਂਦਾ। ਮੈਂ ਨਾ ਖੋਤੀ ਡਾੜ ਜਾ ਕਿੱਧਰ ਪਾਈ ਜਾਂਦਾ। ਤੇ ਮੈਂ ਵਾਲ ਕਟਾਉਣ ਗਿਆ ਸੀ ਤੇ ਦਮਣੀ ਨੇ ਠਾ ਲਿਆਂਦਾ, ਕਹਿੰਦਾ ਯਾਰ ਬਾਅਦ ਚ ਕਟਾ ਲਈ। ਲੈ ਮੈਂ ਮਸਾਂ ਗਿਆ ਸੀਗਾ, ਇਹ ਕਹਿੰਦਾ ਲੈ ਬਾਅਦ ਚ ਕਟਵਾ ਲਈ, ਆ ਜਾ।
ਮੈਂ ਵੀ ਇਕੱਠੇ ਕਟਾਵਾਂਗੇ।
ਠੀਕ ਹੈ। ਨਹੀਂ, ਇਕੱਠੇ ਨਹੀਂ ਯਾਰ, ਦੇਖ।
ਐ ਨਾ ਮੈਂ ਵੀ ਨਾ ਤਾਂ ਲੱਗਿਆ, ਮੈਂ ਬਾਹਰ ਰਹਿ ਗਿਆ।
ਹਾਂ, ਉਹ ਨਹੀਂ ਕਟਾ ਲੈਣਾ, ਵਿਹਲੇ ਬੈਠ ਸੀ, ਮੇਰੇ ਤਾਂ ਫੇਰ ਜੀ ਕਰੀ ਜਾਂਦਾ। ਮੈਂ ਜਾਨਾ ਵਾਲ ਕਟਾਉਣ ਜਾਣਾ ਤਾਂ ਫੇਰ।
ਨਾ ਭਰਾ, ਹੁਣ ਪੱਟ ਤਾਂ ਲਿਆ ਕਰ।
ਤੇ ਇਧਰੋਂ ਐ ਕਰਦਾ, ਜਿਹੜੇ ਆਹ ਦਾਣੇ ਆ ਇਹ ਆਪਾਂ ਇੱਥੇ ਕਰ ਚੱਲ ਗਏ ਢੇਰੀ ਬਈ, ਐਂ ਕਰਕੇ, ਠੀਕ ਹੈ, ਆਪੇ ਖਾ ਲੈਣਗੇ। ਚੱਲ ਦਮਣੀ, ਬਸ ਕੋਈ ਨਾ, ਪਾਉਂਦੇ ਨੀ ਇਹਨੂੰ ਅੱਜ, ਐਂ ਰਹਿਣ ਦੇ ਇਹਨਾਂ ਨੂੰ, ਭੁੱਖੇ ਹੀ ਰਹਿਣ ਦੇ।
ਤਾਂ ਰੱਖੀ ਬਾ ਪੈਣਾ।
ਖੁੱਡੇ ਖਾਡੇ ਖੋਲ ਕੇ ਤੜਕੇ ਤੇ ਹੁਣ ਖੋਲੇ ਆ ਤੇ ਹਾਂ, ਹੁਣ ਖੋਲੇ ਤੜਕੇ ਨੇ।
ਨੋ ਬਾ ਵਿੱਚ ਵੜਿਆ ਵੀ ਨਹੀਂ।
ਨਾ ਨਾ, ਖੁੱਡਾਂ ਦੇ ਕੋਲੇ ਜਾਣ ਵਾਲਾ ਕੰਮ ਹੀ ਨਹੀਂ ਆ, ਖੁੱਡਾਂ ਦਾ ਦੂਰ ਹੀ ਰਹੇ ਬੰਦਾ ਜਿੰਨਾ ਰਿਹਾ ਜਾਂਦਾ। ਹਾਂਜੀ ਮੇਰੇ ਵੀਰੋ, ਨਾਈ ਧੋਈ ਵੀ ਕਰ ਲਈ ਜੀ ਤੇ ਵਾਲ ਵੂਲ ਵੀ ਕਟਾ ਜਾਂਦੇ, ਠੀਕ ਹੈ। ਦੱਸ ਦਿਓ, ਓਕੇ ਰਿਪੋਰਟਾਂ ਸੈੱਟ ਹੈ ਕੰਮ ਤੇ। ਪਰ ਉਹ ਠੱਗੀ ਵੱਜ ਗਈ ਸੀ ਬਾਬੇ ਯਾਰ, ਠੱਗੀ ਐਂ ਵੱਜ ਗਈ, ਮੈਂ ਨਹਾਉਣ ਵੜਿਆ ਹਨਾ ਬਾਈ ਤੇ ਪਾਣੀ ਮੁੱਕ ਗਿਆ ਤੇ ਥੋੜਾ ਜਿਹਾ 10% ਨਹਾਤਾ ਸੀਗਾ ਮੈਂ ਤੇ ਉਧਰੋਂ ਪਾਣੀ ਮੁੱਕ ਗਿਆ। ਫਿਰ ਜਦੋਂ ਨੂੰ ਮੰਗਾਇਆ ਮੰਗੂਆ ਬਾਹਰੋਂ ਬੋਲ ਬਾਲ ਮਾਰ ਕੇ ਭਰਾਵਾ, ਉਧਰੋਂ ਤਾਂ ਬਰਫ਼ ਬਣ ਗਈ ਮੇਰੀ। ਪਰ ਠੀਕ ਹੈ, ਨਾ ਆਇਆ ਇਹ ਮੁੱਕਦੀ ਗੱਲ ਆ ਹਨਾ। ਹਾਂਜੀ ਮੇਰੇ ਵੀਰੋ, ਹੁਣ ਚੱਲਦੇ ਆਂ ਬਈ ਬਾਦਲ, ਠੀਕ ਹੈ।
ਹਾਂ, ਆ ਲਾ ਕਿਸੇ ਨੇ ਪੱਟ ਨਾ ਗੁੱਡਾ ਧੀ ਜਾਵੇ ਦਾ।
ਅੱਛਾ, ਉਹ ਤਾਂ ਹੀ ਹੈ। ਤੇ ਪੈਸੇ ਜੇ ਕਟਾਇਆ ਗਏ ਯਾਰ, ਜਿਹੜੇ ਕੱਲ ਦੇਣ ਗਏ ਸੀ ਆਪਾਂ, ਜਿਹਦੇ ਮੋਟਰਸਾਈਕਲ ਲੋਡ ਕਰਾਏ ਸੀ ਨਾ, ਉਹਦੇ ਕੋਲ ਚੱਲਿਆ ਕੇ ਨਾਲੇ ਮੋਟਰਸਾਈਕਲ ਤੇਲ ਪਵਾ ਲਿਆਵਾਂਗੇ ਤਾਂ ਕਰਕੇ।
ਹਾਂ ਵੀ ਬੋਲਾ।
ਹਾਂ ਵੀ ਬੁੱਲਾ ਤੇ ਸਾਡੇ ਅੜਿਆ ਪਿਆ ਗੁੱਲਾ, ਐਂ ਵੀ ਕਹਦੇ ਹੈ, ਐਂ ਪੂਰੀ ਗੱਲ ਦੱਸਿਆ ਕਰ, ਅੱਧ ਚੱਲਣਾ ਕਰਿਆ ਕਰ ਗੱਲ ਦਾ।
ਹੱਥ ਕਰ ਦੇਣਾ ਗੱਲ ਦਾ।
ਹਾਂ, ਤੂੰ ਸਟਾਰਟ ਕਰ ਇਹਨੂੰ, ਗਰਮ ਕਰੋ ਜੀ। ਹਾਂਜੀ ਮੇਰੇ ਵੀਰੋ, ਚੱਲ ਪਿਆ ਜੀ ਪਿੰਡ ਨੂੰ ਜੀ। ਸੱਜਰੀ ਸਵੇਰ, ਸੱਜਰੀ ਸਵੇਰ, ਦੇਖਿਆ ਡੀਡੀ ਪੰਜਾਬੀ ਤੇ ਚੱਲਦਾ ਸੱਜਰੀ ਸਵੇਰ ਹੈ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ ਮੇਲਾ, ਮੇਲੀਆਂ ਦਾ ਮੇਲਾ, ਮੇਲੀਆਂ ਦਾ। ਠੀਕ ਹੈ ਜੀ, ਤੇ ਬਸ ਚੱਲੇ ਆ ਜੀ ਘਰ ਨੂੰ। ਮੋਟਰਸਾਈਕਲ ਜੀ ਤੇਲ ਪਵਾ ਲਿਆਂਦਾ ਤੇ ਉਹਦੇ ਪੈਸੇ ਵੀ ਕਟਾ ਜਾਂਦੇ ਬਾਬੇ, ਠੀਕ ਹੈ। ਇੰਨਾ ਹੀ ਕੰਮ ਹੈ ਤੇ ਬਸ ਹੁਣ ਸਾਡਾ ਜੀ ਨਹੀਂ ਲੱਗਦਾ ਤੇ ਭੱਜ ਕੇ ਖੂਹ ਪੱਟ ਕੇ ਛਾਲ ਮਾਰਾਂਗੇ ਵਿੱਚ। ਹਾਂਜੀ, ਤੇ ਚੋਬਰ ਜੀ ਲਿਆਂਦਾ ਬੱਚਾ ਜੀ।
ਹਾਂਜੀ,
ਇਹ ਬੱਚੇ ਦੇ ਜਿਹੜਾ ਰੰਗ ਲੱਗੂ, ਇਹ ਦਮਣੀ ਦੀ ਵੀਡੀਓ ਚ ਆਊਗਾ ਸਪੈਸ਼ਲ। ਇਹ ਬੱਚੇ ਦਾ ਰੰਗ ਹਿੱਸਾ ਲਾਉਣਾ ਹੈ, ਜਿਹੜਾ ਕਿਸੇ ਨੇ ਦੇਖੇ ਨਹੀਂ ਹੋਣਾ, ਤਾਂ ਹੀ ਹੁਣ ਮੈਂ ਕੱਲਾ ਦਮਣੀ ਦਿਖਾਊਂਗਾ, ਬੱਚਾ ਨਹੀਂ ਦਿਖਾਉਂਦਾ।
ਬਸ ਇਹੀ ਅੱਜ ਹੁਣ ਕੰਟੈਂਟ।
ਬੱਪੀ
ਮਾਰਤੇ। ਇਹ ਬਹੁਤ ਚੰਗਾ ਈ, ਇਹ ਚੰਗਾ ਹੋਰ ਹੈ।
ਓਏ, ਪਤੰਗ ਲਿਆਵਾਂ, ਪਤੰਗ ਲਿਆ।
ਇਹ ਵਾਲਾ ਚੰਗਾ ਲਾ ਭਾਵੇਂ ਛੱਡੋ ਇਹ ਅੱਖ ਕੀ ਪਾਈ ਹੋਈ ਹੈ ਕਿੰਨਾ ਕੀ ਵਾਲਾ ਭਾਲਾ ਭਾਵੇਂ ਚੜਾ। ਇਹ ਹੀ ਉੜਦਾ, ਇਹ ਘੱਟ ਹੀ ਉੱਡੂ ਇੱਕ ਭਾੜਾ ਤਾਂ ਬਹੁਤ ਆਊ। ਇਹ ਟੱਕਰ ਮਾਰੂ, ਟੱਕਰ ਮਾਰੂ ਇਹ।
ਪਤੰਗ ਵਾਲੇ ਉੱਡੀ ਜਾਂਦੇ ਓਏ, ਪਤੰਗ ਵਾਲੇ। ਹਾਂਜੀ, ਨਾਲ ਦੀ ਨਾਲ ਲੈ ਲੈ ਪਤੰਗ ਜੀ ਦੁਕਾਨ ਤੋਂ। ਹਾਂਜੀ, ਪੰਜ ਪਤੰਗ ਆ, ਪਾੜ ਨਾ ਦਿਓ, ਇਹ ਉਸ ਹਿਸਾਬ ਤੇ ਰੱਖੀ ਨਾ ਜੀ।
ਭੰਗੜੇ ਪਾ ਕੇ ਭੰਗੜੇ ਰੱਬ ਨੇ ਜੁੜੀਆਂ ਨਾਲ ਹੀ ਪੀਣ ਨਾਲ ਪੀਣ
ਪਾਓ ਭੰਗੜੇ ਤੇ ਗਾਓ ਅੱਜ ਘੋੜੀਆਂ ਰੱਬ ਨੇ ਬਣਾਈਆਂ ਜੋੜੀਆਂ। ਹਾਂਜੀ, ਮਿੱਠੂ ਦਾ ਆਉਂਦੇ। ਚਲੋ ਠੀਕ ਆ। ਚਲੋ ਪਾੜ ਲਾ। ਆ ਜਾਓ ਓਏ ਬਾਹਰ, ਪਤੰਗ ਚੜਾ ਕੇ ਲਿਆਂਦਾ, ਟੋੜਾ ਟੂੜਾ ਪਾ ਕੇ ਭੱਜਾਓ। ਬਾਕੀ ਆਹ ਪਏ ਸਾਰੇ ਛਤਰੀ ਬਿਠਾ ਰੱਖੇ ਆ। ਅੱਡੇ ਲਵਾਈ ਨੇ ਇਹਨਾਂ ਨੂੰ ਓਏ, ਹੈਂ? ਵੇਖੀ ਨਿਗਾਹ ਰੱਖੀ ਤੁਹਾਡੇ ਜਾਣ, ਪਤੰਗ ਵੀ ਦੋ ਉੱਡ ਪਏ ਹੈਂ।
ਪਾਸੇ ਜਾ ਵੜਿਆ ਉਹ, ਵੇਖੀ ਪਾਸੇ ਜਾ ਵੜਿਆ।
ਬਾ ਕੋਈ ਨਾ, ਕੋਈ ਨਾ, ਇੰਨਾ ਤਾਂ ਉਹੀ ਮੈਂ ਤੁਰਿਆ ਇਹਦੇ ਖਿੱਚ ਲੂੰ ਹੁਣ ਤਾਂ। ਲਓ ਜੀ,
ਯਾਰ ਤੂੰ ਉਹ ਲੱਤ ਭੰਨ ਛੱਡ ਦੇ ਤੂੰ, ਮੈਂ ਆਪੇ ਕੱਟੂਗਾ ਯਾਰ।
ਹੁਣ ਆਹ ਦੋ ਪਤੰਗ ਉਧਰੋਂ ਚੜੀਆਂ।
ਹੌਕੇ ਮਾਰੀ ਮਾਸੀ।
ਉਹ ਨਹੀਂ ਆਂਦਾ ਭਰਾਵਾ, ਉਹਨਾਂ ਦੇ ਕੋਲੇ ਤਾਂ ਲੈ ਜਾ। ਆ ਪੇਚਾ ਪਾਉਣ ਨੂੰ ਆ ਗਿਆ ਲੈ ਕੇ। ਆ ਜਾ ਕਿੱਥੇ।
ਇਹ ਧਾਰ ਕੱਢੀ।
ਲੈ।
ਧਾਰ ਕੱਢੀ ਆ ਤੂੰ, ਲੈ।
ਲੈ ਦੇਖ ਲੈ। ਲੈ।
ਇਹ ਮਰੂਦ ਦੇ।
ਹੈਂ?
ਇਹ ਡਿੱਗੂ।
ਛੱਡ ਤਾਂ ਦੇ ਕੰਜਰ ਦੇ ਪੁੱਤਾ, ਖੜ ਜਾ, ਮੈਨੂੰ ਪਾ ਲੈਣ ਦੇ ਪੇਚਾ, ਮੈਨੂੰ ਪਾ ਲੈਣ ਦੇ, ਮੰਨ ਜਾ। ਚੰਗਾ, ਇਹ ਕੰਮ ਕਰਾਊ ਬਾਹਲਾ ਚੰਗਾ ਪਤੰਗ ਆ ਇਹ। ਓਏ ਓਏ, ਮੰਨ ਜਾ, ਮੰਨ ਜਾ। ਲੈ ਚੱਲ ਚੰਗਾ, ਇਹ ਕੱਟਿਆ ਜਾਊਗਾ ਆਪਣਾ, ਮੈਨੂੰ ਪਤਾ। ਇਹ ਖਿੱਚ ਰੱਖਣੀ ਪਊ ਫੁੱਲ ਦੇ ਕੇ ਇੱਕ। ਓਏ ਐ ਨਹੀਂ ਖਿੱਚੀਦਾ ਹੁੰਦਾ, ਪੇਚਾ ਪਊਗਾ। ਐ ਨਹੀਂ ਨਾ। ਜੇ ਆਪਣਾ ਕੱਟਿਆ ਗਿਆ ਫੇਰ? ਆਹ ਲੈ ਕੱਟਿਆ ਗਿਆ, ਗਿਆ ਆਪਣਾ ਦਾ, ਗਿਆ, ਗਿਆ। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਨਾ ਨਾ, ਪੇਚਾ ਤਾਂ ਪਿਆ ਹੀ ਨਹੀਂ।
ਆਲਾ ਵੀ ਡਰ ਗਿਆ।
ਢਿੱਲ ਛੱਡ ਕੇ ਰੱਖ, ਢਿੱਲ ਛੱਡ ਕੇ ਰੱਖ। ਇੱਥੇ ਹੀ ਲੈ ਕੇ ਆਊਗਾ, ਬਾਹਲੀ ਅੱਗ ਇਹਦੇ।
ਉਹ ਲਿਆਉਂਦਾ ਬੁੱਕਲ ਚ।
ਇਹ ਢਿੱਲ ਦੇ ਕੇ ਰੱਖੀਂ, ਜਮਾਂ ਢਿੱਲ ਦੇ ਦੀਂ, ਤੇ ਪੇਚਾ ਪੈ ਗਿਆ ਜਮਾਂ। ਮੈਂ ਕਹਿੰਦਾ ਇੱਕ ਵਾਰੀ ਮੈਨੂੰ ਪਾ ਲੈਣ ਦੇ, ਉਦੋਂ ਫਿਰ ਕੀ ਫਾਇਦਾ, ਮਸਾਂ ਤਾਰ ਕੀਤਾ ਐਡਾ ਪਤੰਗ ਦਾ ਮੁੜ ਕੇ।
ਟੋਪੀ ਮਾਰ ਫੜ ਕੇ ਥੱਲੇ ਮਾਰਨ ਨੂੰ ਕੋਠੇ ਤੋਂ।
ਤੂੰ ਕਟਾਵੇਂਗਾ, ਤੈਨੂੰ ਦੱਸਤਾ ਮੈਂ। ਚੱਲ ਚੰਗਾ, ਨਾ ਤਾਂ ਤੂੰ ਢਿੱਲ ਤੇ ਕੱਟੇ ਤੇ ਨਾ ਤਾਂ ਤੂੰ ਖਿੱਚ ਤੇ ਕੱਟਿਆ ਜਾਵੇ।
ਪਤੰਗ ਪਾੜੂ ਪਾਰ ਕੇ ਮਾਰ ਕੇ ਥੱਲੇ।
ਹਾਂ, ਗੱਲ ਵੀ
ਪੱਕੀ ਹੈ, ਮੈਂ ਗਰੰਟੀ ਦਿੰਦਾ।
ਓਏ ਕੇਰਾਂ ਡੋਰ ਖਿੱਚ ਕੇ ਰੱਖ ਥੱਲੇ, ਜਦੋਂ ਪੇਚਾ ਪੈ ਗਿਆ ਨਾ ਫੁੱਲ ਢਿੱਲ ਛੱਡ ਦੀਂ, ਖਿੱਚ ਕੇ ਰੱਖ ਥੱਲੇ ਡੋਰ। ਹਾਂ, ਫੁੱਲ ਢਿੱਲ ਦੇ ਦੀਂ। ਕਾਸ ਵਾਲੀ ਹੈ ਨਹੀਂ ਗੀ ਇਹ। ਉਹ ਹੁਣ ਪਾਏਗਾ।
ਹਟ ਜਾ, ਹਜੇ ਨਹੀਂ ਪਿਆ।
ਹੁਣ ਪਾ ਦੇ ਫਿਰ, ਖਿੱਚ ਦੇ ਫਿਰ ਆ ਤਾਂ। ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਕਿਵੇਂ ਹੈ?
ਡੋਰ ਟੁੱਟ ਗਈ।
ਡੋਰ ਨਹੀਂ ਟੁੱਟੀ।
ਇੱਥੋਂ ਟੁੱਟੀ ਆ।
ਪੇਚਾ ਪਿਆ, ਹੁਣ ਕਿਵੇਂ ਆ? ਹੋ ਗਿਆ ਕਿ ਨਹੀਂ ਦੱਸ?
ਉਹ ਡੋਰ ਟੁੱਟੀ।
ਡੋਰ ਕੋ ਟੁੱਟੀ ਆ, ਊਂ ਹੀ ਲੱਗਦਾ ਹੈ। ਓਏ ਨਹੀਂ ਭਰਾਵਾ, ਪੇਚਾ ਪਿਆ, ਇਹਨੂੰ ਇਕੱਠੀ ਕਰ ਲੈਣ ਦੇ। ਇੰਨੀ ਕੰਮ ਸੀ ਗੱਲ। ਓਏ ਨਹੀਂ ਯਾਰ, ਜਦੋਂ ਪੇਚਾ ਪਿਆ ਤੈਨੂੰ ਮੈਂ ਕਹਿ ਦੇਣਾ। ਚੰਗਾ ਠੀਕ ਹੈ, ਆ ਕਰਾਤਾ।
ਕੋਈ ਨਹੀਂ, ਵਾਧੂ ਪਤੰਗ ਵੇ ਹੋਰ ਬੋਲਟ ਹੋਣਾ।
ਉਹ ਟੋਣਾ ਬਸ ਹੁਣ ਉਹਨੂੰ ਆਪੇ ਇਕੱਠੀ ਕਰ ਲੈਣ ਦੇ। ਉਹਨੂੰ ਨਹੀਂ ਟੁੱਟੀ ਭਰਾਵਾ, ਬਹੁਤ ਡੋਰ ਲੰਮੀ ਪਈ ਹੈ।
ਅੱਛਾ।
ਹਾਂਜੀ ਮੇਰੇ ਵੀਰੋ, ਤੇ ਹਰੀ ਬਗਲ ਵਾਲਾ ਬੱਚਾ ਵੀ, ਇਹਨੂੰ ਮਾੜੀ ਮੋਟੀ ਸਾਫ਼ ਕਰ ਲੈਣੇ ਜਾ ਕੇ। ਤੇ ਇਧਰੋਂ ਹਰੀ ਬਗਲ ਵਾਲਾ ਬੱਚਾ ਫੜ ਕੇ ਲੈ ਚੱਲੇ ਆਪਾਂ ਉਧਰਲੇ ਘਰੇ, ਆਖੀ ਜਾਂਦਾ ਸੀ ਉਧਰਲੇ ਖੁੱਡਿਆਂ 'ਚ। ਤੇ ਕਰਕੇ ਇਧਰੋਂ ਬੰਦ ਉਹ ਬੈਠਾ। ਹਾਂਜੀ ਮੇਰੇ ਵੀਰੋ, ਨੱਪ ਲਿਆ ਜੀ ਸ਼ੇਰ, ਠੀਕ ਹੈ। ਘੋੜੇ ਮੂੰਹ ਆਪਣੇ ਇੱਧਰ ਹੀ ਫਿਰਦਾ ਵਧੀਆ। ਤੇ ਲਾਈਟ ਦੀ ਇਧਰੋਂ ਛੱਡ। ਅੱਜ ਆਪਾਂ ਇੱਕ ਪਤੰਗ ਕਟਾਇਆ, ਨਹੀਂ ਨਹੀਂ, ਦੋ ਕਟਾਇਆ ਬਈ, ਗੱਪ ਕੋਈ ਨਹੀਂ, ਇੱਕ ਵੀ ਨਹੀਂ ਕੱਟਿਆ। ਇੱਕ ਤਾਂ ਮੈਥੋਂ ਆਪ ਤੋਂ ਕਟਾਇਆ ਗਿਆ, ਇੱਕ ਚੋਬਰ ਨੇ ਕਟਾਤਾ ਹਨਾ, ਇੱਕ ਕੋਠੀ ਤੇ ਸਿੱਟਤਾ ਉਹਨੇ, ਮੈਂ ਚੰਗਾ ਭਲਾ ਚੜਾਇਆ। ਤੇ ਉਦੋਂ ਬਾਅਦ ਹੁਣ ਪਤੰਗਬਾਜ਼ੀ ਕਰਾਂਗੇ ਕੱਲ੍ਹ ਨੂੰ। ਤੇ ਹਰੀ ਬਗਲ ਵਾਲੇ ਨੂੰ ਇਹਦੇ ਖੁੱਡੇ 'ਚ ਦਈਏ ਛੱਡ ਆਪਾਂ। ਲੈ ਓਏ, ਚੱਲ ਆਪਦੇ ਕਮਰੇ 'ਚ ਰਹਿ ਹੱਸਦਾ ਵਸਦਾ। ਤੇ ਓਕੇ ਦੀਆਂ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਤੇ ਰੱਖ ਗਏ ਜੀ ਦਾਣੇ ਕਬੂਤਰਾਂ ਨੂੰ, ਪਾਣੀ ਇਹ ਤੋਂ ਪਹਿਲਾਂ ਪਾਤਾ।
ਲਓ ਜੀ, ਤਰ ਗਏ ਦਾਣੇ।
ਇਹਨਾਂ ਕੋਲੇ ਪਹਿਲਾਂ ਦਾਣੇ ਪਏ ਸੀ, ਤਾਂ ਦਾਣੇ ਘੱਟ ਰੱਖੇ।
ਹਾਂਜੀ।
ਠੀਕ ਹੈ, ਤੇ ਰੱਖਾਂਗੇ ਵੀ ਉਰਾਂ ਜੇ ਕਰਕੇ। ਤੇ ਠੀਕ ਹੈ। ਪਰਾਂ ਜੇ। ਆਇਓ, ਆਇਓ, ਆਇਓ। ਲਓ ਜੀ, ਓਕੇ ਜੀ।
ਓਕੇ ਜੀ।
ਪਹਿਲੇ ਨੰਬਰ ਖੁੱਡੇ।
ਖੁੱਡਾ ਨੰਬਰ 2।
2, ਠੀਕ ਹੈ, ਦਾਣੇ ਇਹਨਾਂ ਕੋਲੇ ਵੈਸੇ ਤਾਂ ਪਏ ਆ।
ਹਾਂਜੀ।
ਕੋਈ ਨਾ ਜੀ, ਰੱਖ ਦਿੰਦੇ ਆ। ਆਇਓ, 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 ਆਇਓ ਪੁੱਤ, ਹੋ ਗਈ ਓਕੇ ਰਿਪੋਰਟ।
ਓਕੇ ਜੀ।
ਖੁੱਡਾ ਨੰਬਰ 2।
ਖੁੱਡਾ ਨੰਬਰ 3, ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ ਆਹ ਖੁਰਾਕ ਲੈ ਕੇ ਉੱਪੜ ਚੁੱਕੇ ਆ ਤੇ ਚਲੋ ਜੀ।
ਆਇਓ, ਆਇਓ।
ਗੱਲ ਜੀ, ਹਾਂ, ਅੱਛਾ।
ਆਇਓ, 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 ਆਇਓ।
ਹਾਂਜੀ। ਮੂਧਾ ਮਾਰੋ ਜੀ। ਹਾਂਜੀ। ਲਓ ਜੀ।
ਨੰਬਰ 4 ਹੋ ਗਿਆ ਨਾ? ਓਕੇ।
ਖੁੱਡਾ ਨੰਬਰ 4 ਜੀ।
ਹਾਂਜੀ, ਚੈਨਲ ਲੁਕੋ। ਆਇਓ, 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 ਆਇਓ ਪੁੱਤ।
ਲਓ ਜੀ।
ਆਇਓ, ਬਸ ਇੰਨੇ ਹੀ ਬੋਲ ਵੱਜਦੇ, ਇਸ ਤੋਂ ਬਾਅਦ ਵੈਲਿਡਿਟੀ ਪੂਰੀ ਹੋ ਗਈ।
ਬਸ ਹੁਣ ਬੈਠਕ ਵਾਲੇ ਪਾਸੇ ਚੱਲੀਏ।
ਬੈਠ ਕੇ ਬੈਠ ਕੇ, ਠੀਕ ਹੈ ਕਿ ਨਹੀਂ? ਤੇ ਆਗੇ ਬੈਠ ਕੇ ਰੱਖਦੇ ਦਾਣੇ ਤੇ ਨਾਲ ਦੀ ਨਾਲ ਉਹਦੀ ਮੂਧੇ ਹੋ ਗਏ, ਪਾ ਦੇ ਵਾਟਰ, ਠੀਕ ਹੈ?
ਲਾ ਗਿਆ ਬੱਚਾ ਹੱਥ ਤੇ।
ਚੈਨਲ ਦਿਖਾ ਕੇ।
ਪਤਾ ਨਹੀਂ।
ਲਾ ਦਈਏ ਫਿਰ ਬੱਚਾ ਹੱਥ ਤੇ।
ਲਓ ਜੀ, ਡੱਟਤਾ ਹੀ।
ਲਓ ਜੀ, ਦਾਣੇ ਪਾਣੀ ਵਾਲਾ ਹੋ ਗਿਆ ਕੰਪਲੀਟ ਜੀ।
ਸਾਰਾ ਕੁਝ ਦਾਣੇ ਪਾਣੀ ਦਾ।
ਆਹ ਬੱਚਾ ਥੱਲੇ ਡਿੱਗਿਆ ਪਿਆ ਸੀ।
ਬਈ ਸਵੇਰ ਦਾ ਬੱਚਾ ਇਹ।
ਥੱਲੇ ਡਿੱਗਿਆ ਪਿਆ।
ਹਾਂ, ਇਹਨੂੰ ਤਾਂ ਰੱਖ ਦਿਓ।
ਲਾ ਗਿਆ ਹੱਥ ਤੇ ਫਿਰ।
ਨਹੀਂ, ਹੱਥ ਤੇ ਨਾਲ ਤਾਂ ਹਾਂ, ਉਹ ਤਾਂ ਰੱਖ ਦਿਖਾਓ ਜੀ।
ਹੱਥ ਤੇ ਲਾਉਣ ਵਾਲਾ ਹੈਗਾ ਹੀ ਹੁਣ ਤਾਂ।
ਐਡੀ ਚੰਗੀ ਚੀਜ਼ ਆ, ਦੂਜੇ ਵੀ ਕੱਢਤਾ। ਤਾਂ ਕੋਈ ਗੱਲ ਨਹੀਂ, ਹੁਣ ਉਹਨੂੰ ਰੱਖ ਫੜ ਕੇ ਹੌਲੀ ਕਿਤੇ। ਦੱਸੋ ਜੀ, ਚੱਲੇ ਹੋ ਜੀ? ਠੀਕ ਹੈ, ਮੈਂ ਕਿਤੇ ਜਾਂਦਾ। ਓਕੇ, ਠੀਕ ਹੈ, ਬਾਏ ਬਾਏ, ਕੱਲ ਕੋ ਮਿਲੇਂਗੇ।
ਤੜਕੋ ਮਿਲੇਂਗੇ।
ਹਾਂਜੀ ਹਾਂਜੀ, ਠੀਕ ਆ, ਆ ਜਾਇਓ ਕੱਲ ਕੋ, ਜੋੜੀ ਲੈ ਜਾਇਓ। ਠੀਕ ਹੈ ਜੀ, ਓਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾ ਨੂਹ ਟਾਈਮ ਨਾਲ ਲਏ ਸੀਗੇ, ਉਹ ਤਾਂ ਤੁਹਾਨੂੰ ਦਿਖਾ ਦਿੱਤਾ ਹੀ ਸ਼ਾਇਦ ਹਨਾ, ਮੈਂ ਆਪ ਹੀ ਭੁੱਲ ਗਿਆ। ਤੇ ਦਾਣਾ ਪਾਣੀ ਪਾਤਾ ਸੀ ਸਾਰੇ ਕਬੂਤਰਾਂ ਨੂੰ। ਰੋਟੀ ਰਾਟੀ ਖਾਣ ਨੂੰ ਜੀ ਵੀ ਕੀਤਾ ਹੈ। ਇੱਕ ਗੱਲ ਦੀ ਸ਼ੁਕਰ ਹੈ, ਵਾਸੀਆਂ ਆਈ ਜਾਂਦੀਆਂ ਅੱਜ, ਨੀਂਦ ਆ ਜੇ ਨਾ, ਬੜੀ ਸੋਹਣੀ ਗੱਲ ਆ, ਬਸ ਟਾਈਮ ਨਾਲ ਆ ਜੇ ਨੀਂਦ, ਤੇ ਮੈਂ ਹੁਣੇ ਹੀ ਸੌਂ ਜਾਊਂ ਫੋਨ ਰੱਖ ਕੇ। ਨਹੀਂ ਤਾਂ ਨੀਂਦ ਦਾ ਦਿੱਕਤ ਬਹੁਤ ਆਉਣੀ ਸੀ ਅੱਜ, ਮੈਨੂੰ ਲੱਗ ਗਿਆ ਸੀ ਪਤਾ, ਅੱਜ ਦਬਾਅ ਪੈਣਾ ਸੀਗਾ, ਠੀਕ ਹੈ ਕਿ ਨਹੀਂ? ਤੇ ਸੱਚੀ ਦਬਾਅ ਪੈਣਾ ਸੀ ਅੱਜ। ਪਤੰਗ ਪਤੰਗ ਆਪਣੇ ਇੱਥੇ ਪਏ ਆ ਬਈ, ਇੱਕ, ਦੋ, ਤਿੰਨ, ਚਾਰ, ਚਾਰ ਪਤੰਗ ਪਏ ਆ ਆਪਣੇ ਕੋਲੇ ਮੈਨੂੰ ਲੱਗਦਾ ਹਨਾ, ਮੇਬੀ ਚਾਰ ਹੀ ਆ। ਹਾਂ, ਇੱਕ ਹੀ ਕਟਾਇਆ ਉਹਨੇ ਤਾਂ, ਇੱਕ। ਓਕੇ, ਚਾਰ ਪਤੰਗ ਪਏ ਆ। ਤੇ ਚੱਲੀਏ, ਉਹ ਚੱਲੀਏ ਆਖੀ ਜਾਂਦਾ, ਬਸ ਕਰ ਦਈਏ ਵਲੌਗ ਦੀ ਐਂਡਿੰਗ। ਸਾਰੇ ਕਬੂਤਰ ਓਕੇ ਦੀਆਂ ਰਿਪੋਰਟਾਂ ਨੇ, ਸਭ ਕੁਝ ਸੈੱਟ ਹੈ। ਤੇ ਕੱਲ੍ਹ ਦਾ ਫਿਰ ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਹਨਾ ਬਾਬੇ। ਘੋੜੇ ਮੂੰਹ ਆਪਣਾ ਆਪਣੇ ਘਰੇ ਆ ਗਿਆ, ਠੀਕ ਹੈ ਕਿ ਨਹੀਂ? ਵਧੀਆ ਬੈਠਾ ਸੀ ਉੱਥੇ ਬਾਹਰ ਜਾਲ 'ਚ, ਉਹਨੇ ਧੁੱਪੇ ਬਿਠਾ ਰੱਖਿਆ ਸੀ, ਦਾਣੇ ਦੂਣੇ ਖਾਈ ਜਾਂਦੇ ਸੀ ਉੱਥੇ ਬੈਠਾ, ਪਾਣੀ ਵੀ ਰੱਖ ਛੱਡਿਆ ਸੀਗਾ। ਇੰਨਾ ਤਾਂ ਚੰਗਾ ਕੰਮ ਕਰ ਰੱਖਿਆ ਸੀ ਆਪਣੇ ਝੰਡੀ ਬੇਲੀ ਨੇ, ਰੈਗਿਆਂ ਵਾਲੇ ਨੇ। ਤੇ ਝਾਲਰ ਵਾਲੀ ਕਬੂਤਰੀ ਬਾਰੇ ਅਪਡੇਟ ਦੇ ਦੇਣਾ, ਜਿਹੜੀ ਉੱਥੇ ਗਈ ਸੀ ਉਹਨਾਂ ਦੇ ਪਿੰਡ, ਜਿਹਦੇ ਕਰਕੇ ਇਹਨੂੰ ਫੜਾ ਕੇ ਆਏ ਸੀ ਉੱਥੇ ਨਾ ਬੰਨ੍ਹਣ ਨੂੰ। ਉਹ ਕਬੂਤਰੀ ਦਾ ਬਈ ਕੁਝ ਨਹੀਂ ਪਤਾ ਲੱਗਿਆ, ਮਤਲਬ ਉਦੋਂ ਕੁਝ ਨਹੀਂ ਪਤਾ ਲੱਗਿਆ। ਅੱਜ ਉਹਨੇ ਦੱਸਿਆ ਸੀ, ਕਹਿੰਦਾ ਸ਼ਾਇਦ ਯਾਰ ਵੀ ਉਹ ਕਬੂਤਰੀ ਉਦੋਂ ਗਾਹਾਂ ਜੰਡਗਾਂ ਪਿੰਡ ਤੁਰ ਗਈ ਸੀ ਸਾਡੇ ਪਿੰਡੋਂ ਵੀ। ਇੱਕ ਦੋ ਦਿਨ ਉੱਥੇ ਰਹੀ, ਦੋ ਦਿਨ ਉੱਥੇ ਵੀ ਗਾਹਾਂ ਤੁਰ ਗਈ ਕਹਿੰਦਾ ਜੰਡਗਾਂ। ਹੁਣ ਯਾਰ ਰੱਬ ਜਾਣਦਾ ਨਾ ਕੀ ਬਣਿਆ ਉਹ ਕੀ ਨਹੀਂ ਯਾਰ। ਕੁੱਲ ਮਿਲਾ ਕੇ ਆਪਣੀ ਝਾਲਰ ਵਾਲੀ ਨਹੀਂ ਥਿਆਈ, ਹਰੀ ਬਗਲ ਵਾਲਾ ਥਿਆ ਗਿਆ ਸੀਗਾ। ਤੇ ਇਹ ਤੋਂ ਬਾਅਦ ਬਸ ਚਾਰ ਬੱਚੇ ਅੱਡੇ ਲਵਾਉਣੇ ਆ ਮੇਰੇ ਹਿਸਾਬ ਨਾਲ, ਜੇ ਲੱਗ ਜਾਂਦਾ ਬਾਹਲੀ ਸੋਹਣੀ ਗੱਲ ਹੈ, ਤੇ ਨਹੀਂ ਤਾਂ ਉਹ ਵੀ ਲੱਗਦੇ ਦੀਂਹਦੇ ਨਹੀਂ ਮੈਨੂੰ, ਤੇ ਉਹ ਵੀ ਯਾਰ ਮਿੱਤਰਾਂ 'ਚ ਵੰਡੇ ਜਾਣਗੇ। ਦੋ ਬੱਚੇ ਦਵਣੀ ਕੋਲੇ ਵੱਡੇ ਹੋਏ ਬੈਠੇ, ਵੱਡੇ ਸ਼ਾਹ ਆਖੇ ਦੇ, ਉਹ ਵੀ ਚੱਕ ਕੇ ਲਿਆਉਣੇ ਹਜੇ ਇੱਧਰ। ਕੰਮ ਤਾਂ ਚਲੋ ਹੋ ਹੀ ਜਾਣਗੇ। ਓਕੇ ਜੀ, ਸੌਂਨੇ ਆ ਜੇ ਨੀਂਦ ਆਈ ਤਾਂ। Bye bye, good night, love you ਸਾਰੇ ਵੀਰਾਂ ਨੂੰ। ਓਕੇ ਜੀ।